ਜਲੰਧਰ ਤੇ ਚਲਾਈ।
ਥੋੜੀ ਕਰਕੇ ਨੇੜ ਤੋਂ ਮੇਰਾ ਗੌਰਵ ਗੌਰਵ ਗੱਲ ਕਰੋ।
ਪਹੁੰਚ ਚੁੱਕੀ ਹੈ ਇਸ ਜਗ੍ਹਾ ਦੇ ਉੱਪਰ ਇਹ ਸਾਰਾ
ਗੱਡੀ
ਥਾਣੇ ਲੈ ਕੇ ਜਾ ਰਹੇ ਆ ਜਾ ਕੇ।
ਔਰ
ਜੀ ਮੈਂ ਹੈਰੀ ਭਾਜੀ ਸਾਰਿਆਂ ਨਾਲ ਕਰ ਲਈ ਗੱਲ, ਗੱਡੀ ਦਾ ਰੋਡ ਤੋਂ ਕਰਾਣਾ ਕਰਾਂ।
ਜਾ ਰਹੀ ਉਹਨਾਂ ਵੱਲੋਂ।
ਆ ਗੱਡੀ ਕੌਣ ਚਲਾ ਰਿਹਾ? ਕੀ ਨਾਮ ਹੈ ਤੁਹਾਡਾ?
ਜਗਦੀਪ।
ਜਗਦੀਪ।
उन्होंने की और उनके साथ वाले ने भी की हुई है, जो व्हाइट कलर की टी शर्ट में पहना है ना।
और वो गाड़ी इस साइड से आ रही थी?
इस साइड से बहुत तेज।
वो तो कह रहे हरी लाइट थी उनकी।
वो येलो लाइट है यार।
येलो लाइट थी।
येलो लाइट थी, एक हरी लाइट कहाँ से आ गई?
ਪਹੁੰਚ ਚੁੱਕੇ ਨੇ ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਗੱਡੀਆਂ ਦੇ ਹਾਲਾਤ ਵੀ ਦਿਖਾ ਦਿੰਨੇ ਆ। ਦੋਨੋਂ ਗੱਡੀਆਂ ਜਿਹੜੀਆਂ ਕਾਫੀ ਜਿਹੜੀ ਕਿ ਆਪਸ ਦੇ ਵਿੱਚ ਹਿੱਟ ਹੋਈਆਂ ਨੇ।
ਗੱਡੀ ਦਾ ਵੀ ਨੰਬਰ ਦੱਸ।
ਆਪਣੇ ਲੱਗੀ ਆ, ਆਪਾਂ ਕੋਈ ਡਰਾਮਾ ਨਹੀਂ ਕਰਦੇ, ਕੋਈ ਕੁਛ ਨਹੀਂ, ਉੱਥੇ ਆ ਜਾਣਾ ਜੇ ਆਪਣੇ ਲੱਗੀ ਹੋਊਗੀ ਆਪਣੇ।
ਇਹ ਸਾਡੀ
ਜਿਹਨੂੰ ਸੱਟ ਲੱਗੀ ਹੋਈ ਉਹਦੀ ਤੇ ਆਵਾਜ਼ ਨਹੀਂ ਨਿਕਲਦੀ।
ਸਰ ਜੀ, ਮੈਂ ਤੇ ਕਹਿੰਦਾ ਪਿਆ ਕਿ ਆਪਣੇ ਨਹੀਂ ਲੱਗੀ ਤੇ ਤੁਹਾਡੇ ਆ ਜੂਗੀ, ਤੁਹਾਡੇ ਬੰਦੇ, ਤੁਹਾਡੀ ਫੈਮਿਲੀ ਆ, ਤੁਹਾਡੇ ਅਜੇ ਕੀ ਕਿਹੜੀ ਚੱਕਰ ਆ ਜੀ?
ਫੈਮਿਲੀ ਵਿੱਚੋਂ ਕਿੱਥੋਂ ਆ ਗਈ ਭਾਈ? ਤੁਸੀਂ ਗੱਡੀ ਠੋਕੀ ਹੈ।
ਸਰ ਜੀ, ਤੁਹਾਡੀ ਫੈਮਿਲੀ ਵਿੱਚ ਹੀ।
ਭਾਈ, ਤੁਹਾਨੂੰ ਸੱਟ ਲੱਗੀ, ਤੁਸੀਂ ਹਸਪੀਟਲ ਪਹੁੰਚੋ। ਤੁਹਾਨੂੰ ਉਹਨਾਂ ਨੇ ਪੁਲਿਸ ਵਾਲੇ ਵੀ ਇਹ ਕਹਿੰਦੇ ਪਏ ਤੁਸੀਂ
ਤੇ ਤੁਹਾਡੇ
ਤੁਸੀਂ ਹਸਪੀਟਲ ਪਹੁੰਚੋ, ਤੁਹਾਨੂੰ ਉਹਨਾਂ ਨੇ ਕਿਹਾ, ਤੁਸੀਂ ਕਹਿੰਦੇ ਮੇਰੀ ਧੌਣ ਟੁੱਟ ਗਈ ਹੈ ਤੇ ਤੁਸੀਂ ਹਸਪੀਟਲ ਪਹੁੰਚੋ ਨਾ।
ਕਹਿਣ ਦੀ ਲੋੜ ਹੀ ਨਹੀਂ।
ਤੇ ਮੈਂ ਕਿਉਂ ਕਹਾਂਗਾ ਭਾਜੀ? ਕਹਿੰਦੇ ਤੇ ਤੁਸੀਂ ਪਏ ਹੋ, ਸੱਟ ਤੁਹਾਨੂੰ ਲੱਗੀ, ਮੈਂ
ਉਹ ਨਹੀਂ ਕਹਿੰਦਾ ਮੈਂ। ਤੁਸੀਂ ਗੱਡੀ ਦੇ ਮਗਰ ਗੱਡੀ ਕਰੀ ਨਾ, ਹਾਂ, ਗੱਡੀ ਦੇ ਮਗਰ ਗੱਡੀ ਕਰੀ ਨਾ, ਉਹ ਤੁਹਾਡਾ ਫਰਜ਼ ਨਹੀਂ ਮੰਨਦਾ ਕੀ ਜੇ ਲਾਈਟ ਹਰੀ ਆ ਤਾਂ ਫੇਰ ਤੁਸੀਂ ਹਰੀ ਹਰੀ ਆਈ ਨਹੀਂ ਉੱਥੇ।
ਗੱਡੀ ਬ੍ਰੇਕ ਹੋ ਗਈ।
ਕਿਉਂ ਨਹੀਂ ਭਾਜੀ, ਹਰੀ ਨਹੀਂ ਹੈ? ਮੈਂ ਦੇਖਿਆ ਨਹੀਂ। ਪਿੱਛੋਂ ਲੱਗੀ ਗੱਡੀ ਬਾਈ ਜੀ, ਜਿੱਦਾਂ ਮਰਜ਼ੀ ਹੋਵੇ। ਤੁਸੀਂ ਇਧਰੋਂ ਆ ਰਹੇ ਸੀਗੇ ਬੱਸ ਸਟੈਂਡ ਪਾਸੋਂ?
ਯਾਰ ਭਾਈ, ਦੱਸ ਦਿਓ ਕਿੱਦਾਂ ਲੱਗੀ ਹੈ ਜਾਂ ਜਿੱਦਾਂ ਮਰਜ਼ੀ ਉਦਾਂ ਕਹਿਣਾ ਉਦਾਂ ਕਹਿਣਾ, ਠੀਕ ਹੈ।
ਭਾਜੀ, ਆਪਾਂ ਕੋਈ ਝੂਠ ਨਹੀਂ ਬੋਲਦੇ, ਆਪਾਂ ਸਿੱਧਾ ਆਂਡੇ।
ਤੁਹਾਨੂੰ ਪੁੱਛ ਰਹੇ ਨਾ ਉਹੀ ਭਾਈ ਕਹਿ ਰਹੇ ਕਿ ਜਿੱਦਾਂ ਸਮਝ ਲਓ ਅਸੀਂ ਥੋੜੀ।
ਨਾ ਨਾ, ਆਪਾਂ ਕੋਈ ਝੂਠ ਨਹੀਂ ਭਾਜੀ, ਆਪਾਂ ਸਿੱਧਾ ਆਂਡੇ ਹੀ। ਦੇਖੋ ਭਾਜੀ, ਆਪਣੇ ਤੇ ਕੋਈ ਝੂਠ ਨਹੀਂ, ਆਪਾਂ ਸਿੱਧਾ ਆਂਡੇ।
ਦੱਸ ਦਿਓ, ਅਗਲਾ ਬੋਲਣ ਡਿਆ ਇਹ ਗੱਲ ਤੁਸੀਂ ਉਹਨੂੰ ਪੁੱਛੋ ਬੱਚੀ, ਦੱਸੋ ਨਾ ਕਿੱਦਾਂ
ਸੱਚ ਦੱਸ, ਆਪਾਂ ਸਿੱਧਾ ਆਂਡੇ
ਜੋ ਸੱਚਾਈ
ਤੁਸੀਂ ਚਲਾ ਰਹੇ ਸੀ ਭਾਈ ਗੱਡੀ? ਤੁਸੀਂ ਚਲਾ ਰਹੇ ਸੀ? ਤੁਸੀਂ ਚਲਾ ਰਹੇ ਸੀ ਭਾਜੀ?
ਜੀ, ਮੌਕੇ ਤੇ ਆਏ ਹਾਂ, ਕਿਤੇ ਐਕਸੀਡੈਂਟ ਹੋਇਆ ਸੀ, ਜਾ ਕੇ ਦੇਖਿਆ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਜੀ। ਤੇ ਗੱਡੀਆਂ ਦੋਨੇ ਵੱਜੀਆਂ ਹੋਈਆਂ। ਮੌਕੇ ਤੇ ਜਿਹੜਾ ਥਾਣੇ ਤੋਂ ਪਤਾ ਦੇ ਕੇ ਬੁਲਾ ਲਿਆ, ਉਹਨਾਂ ਦੇ ਹਵਾਲੇ ਕਰ ਰਹੇ ਗੱਡੀਆਂ ਤੇ ਬਾਕੀ ਜੋ ਵੀ ਕਾਰਵਾਈ ਕਰਦੇ ਅੱਗੇ ਜੋ ਬਣਦੀ ਕਾਰਵਾਈ ਹੈ।
ਤੁਹਾਡਾ ਗੁਰੂ ਨੇਮ ਸਰ?
ਇਸੇ ਹਰਵਿੰਦਰ।
ਕੀ ਗਲਤੀ ਹੈ ਜੀ, ਕਿਹਦੀ ਲੱਗਦੀ ਤੁਹਾਨੂੰ?
ਗਲਤੀ ਹੁਣ ਦੇਖਦੇ ਆ ਜੀ, ਸਾਰਾ ਕਰਦੇ ਆ, ਦੇਖ ਰਹੇ ਆ ਸਾਰਾ ਕੁਝ ਜੀ, ਕਰਕੇ ਤੇ ਕਰਦੇ
ਆਈਆਂ ਵਾ BSF ਚੌਂਕ ਦੇ ਵਿੱਚ ਜੀ। ਠੀਕ ਹੈ, ਫਿਲਹਾਲ ਦੀ ਘੜੀ ਗੱਡੀਆਂ ਸਾਈਡ ਤੇ ਕਰਵਾ ਰਹੇ ਹਾਂ ਠੀਕ ਹੈ, ਜੋ ਵੀ ਕੋਈ ਸਟੇਟਮੈਂਟ ਜੇ ਤਾਂ ਇਹਨਾਂ ਦਾ ਕਿਸੇ ਪਾਸੇ ਲੱਗਦਾ ਹੋਇਆ ਠੀਕ ਹੈ, ਜੇ ਨਹੀਂ ਲੱਗਾ ਕਿਸੇ ਪਾਸੇ ਤੇ ਜੋ ਕਾਰਵਾਈ ਬਣ।
ਜੀ।
ਸਰ, ਕਿਸੇ ਤੇ ਗੰਭੀਰ ਸੱਟਾਂ ਤਾਂ ਨਹੀਂ ਲੱਗੀਆਂ?
ਇਹਦੇ 'ਚ ਕੀ ਲੱਗਦਾ
ਫਿਲਹਾਲ ਦੀ ਘੜੀ ਤਾਂ ਹਜੇ ਇਹਨਾਂ ਨੇ ਕੁਝ ਵੀ ਆਪਾਂ ਨੂੰ ਨਹੀਂ ਦੱਸਿਆ। ਜੇ ਕੋਈ ਲੈਣਗੇ MLR।
ਨਹੀਂ, ਤੁਹਾਨੂੰ ਤੁਸੀਂ ਇੱਥੇ ਆਏ ਹੋ, ਤੁਹਾਨੂੰ ਲੱਗਦਾ ਗਲਤੀ ਕਿਸੇ ਦੀ ਹੈਗੀ ਸੀ
ਇਹ ਗਲਤੀ ਇਸ ਤਰ੍ਹਾਂ ਦੇਖ ਕੇ ਕਿਸ ਤਰ੍ਹਾਂ ਦੱਸਾਂ, ਸੈਂਟਰ ਦੇ ਵਿੱਚ ਗੱਡੀਆਂ ਦੋਨੋਂ ਹੀ ਖੜੀਆਂ ਵਾ।
ਠੀਕ ਹੈ।
ਠੀਕ ਹੈ ਜੀ, ਹੁਣ ਕਿਹੜਾ ਗੱਡੀ ਤੋਂ ਪਹਿਲਾਂ ਇਧਰੋਂ ਆਇਆ, ਕਿਹੜਾ ਬਾਅਦ ਚ ਵੱਜਿਆ, ਕਿਹਦੀ ਗੱਡੀ ਕਿੰਨੀ ਨਿਕਲ ਗਈ ਹੈ, ਇਹ ਤਾਂ ਦੇਖਣਾ ਹੀ।
ਡਰਾਈਵਰ ਦੋਨੋਂ ਮਤਲਬ ਠੀਕ ਸੀਗੇ, ਨਾਰਮਲ ਸੀਗੇ?
ਫਿਲਹਾਲ ਦੀ ਘੜੀ ਹਜੇ ਤੱਕ ਤਾਂ ਨਾਰਮਲ ਨੇ, ਬਾਕੀ ਜਾ ਕੇ ਉੱਥੇ ਜਾ ਕੇ ਕਲੀਅਰ ਹੋ ਜਾਣਾ ਵਾ, ਜਿਹੜਾ ਵੀ ਕੋਈ ਕਟਾਏਗਾ ਤਾਂ ਉਹ ਵੀ
ਨਹੀਂ ਸਰ, ਪਰਿਵਾਰ ਦਾ ਕਹਿਣਾ ਹੈ ਕਿ ਡਰਿੰਕ ਕੀਤੀ ਹੋਈ ਹੈ ਉਹਨਾਂ ਨੇ।
ਕਰਾਓ ਜੀ ਕਰਾਓ, ਇਹਨਾਂ ਨੂੰ ਮੈਂ ਕਹਿੰਦਾ ਜੀ ਐਡਮਿਟ ਕਰਾਓ, ਜਿਹਨਾਂ ਨੂੰ ਕਰਾਉਣ ਵਾਲਾ ਵਾ ਕਰਵਾ ਦਿਓ, ਕੋਈ ਮੈਨੂੰ ਕੋਈ ਪਰੇਸ਼ਾਨੀ ਨਹੀਂ ਇਸ ਗੱਲ ਦੀ।
ਇਹਨੂੰ ਸੱਟ ਲੱਗੀ ਹੈ।
ਹਾਂ, ਤੁਸੀਂ ਆਪਣਾ
ਹਾਂਜੀ, ਪੱਕੀ ਸੱਟ ਲੱਗੀ।
ਸਰ, ਇਹ ਗੱਡੀ ਵਾਲਿਆਂ ਨੇ ਕੀਤੀ ਹੋਈ ਸੀ ਇਹਨਾਂ ਨੇ ਡਰਿੰਕ ਕੀਤੀ ਹੋਈ ਸੀ।
ਦੱਸਣਾ ਨਾ ਜੀ। ਮੈਂ ਕਹਿੰਦਾ ਜੋ ਤੁਸੀਂ ਆਪਣਾ ਦੱਸਣਾ ਨਾ ਜੀ, ਉਹ ਇਹਨਾਂ ਨੂੰ ਸਿੱਧਾ ਦੱਸ ਦੇਣਾ, ਠੀਕ ਹੈ ਜੀ? ਮੈਂ ਤਾਂ ਆਪਣਾ ਵਰਜ਼ਨ ਦੇ
ਸਰ, ਜਿਹੜੀ ਸੀਸੀਟੀਵੀ ਲੱਗੀ ਹੈ ਉਹ ਚੈੱਕ ਕੀਤੀ ਜਾਏਗੀ ਸਰ?
ਬ੍ਰਦਰ, ਇਹ ਵਾਲੀਆਂ ਗੱਲਾਂ ਕਰਨ ਦਾ ਤਾਂ ਹੈ।
ਬਿਲਕੁਲ ਬਿਲਕੁਲ।
ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਹੈ ਜੀ, ਠੀਕ ਹੈ।